ਨਾ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਆ ਤੁਸੀਂ ਦੇਖ ਸਕਦੇ ਹੋ ਲਓ ਜੀ ਆ ਜੈਸੀ ਮਹਾਨ ਧਰਤੀ ਦੇ ਤੁਹਾਨੂੰ ਦਰਸ਼ਨ ਕਰਾ ਰਿਹਾ ਜਿੱਥੇ ਕਿ ਆਪਣੇ ਸਿੱਖ ਸ਼ਹੀਦਾਂ ਦਾ ਖੂਨ ਡੁੱਲਿਆ ਇਸ ਧਰਤੀ ਤੇ ਇਹ ਹੈ ਜੀ ਗੁਰਦੁਆਰਾ ਸਾਰਾ ਗੜੀ ਫਰੋਈਪੁਰ ਸ਼ਹਿਰ ਜਿੱਥੇ ਕਿ ਸ਼ਹੀਦਾਂ ਦੇ ਖੂਨ ਡੁੱਲੇ ਨੇ ਤੇ ਇੱਥੇ ਆਪਣੇ ਸਿੱਖ ਸ਼ਹੀਦ ਜੋ ਕੇ ਯਦ ਕਰਦੇ ਸ਼ਹੀਦ ਹੋਏ ਸੀ ਤੇ ਅੱਜ ਦਰਸ਼ਨ ਕਰਾਉਨੇ ਆ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਇਹ ਹੈ ਜੀ ਸਾਰਾ ਗੜੀ ਸਾਹਮਣੇ ਹੈਗਾ ਗੁਰੂ ਘਰ ਤੇ ਇੱਧਰ ਸਾਰਾ ਇਤਿਹਾਸ ਲਿਖਿਆ ਜੀ ਸਾਰਾ ਗੜ ਦੀ ਇੱਥੇ ਹੋਈ ਹੈ ਲੜਾਈ ਸਰਦਾਰੀ ਸਾਨੂੰ ਵਿਰਸੇ ਚ ਮਿਲੀ ਹੈ ਸਾਰਾ ਗੜੀ ਸਨਮਾਨ ਦਾ ਪ੍ਰਤੀਕ ਹੈ 12 ਸਤੰਬਰ 1897 ਨੂੰ ਹਲਦਾਰ ਈਸਰ ਸਿੰਘ ਅਤੇ ਉਹਨਾਂ ਦੇ ਬਹਾਦਰ ਸਾਥੀਆਂ ਨੇ ਐਨ ਡਬਲਯੂ ਐਫ ਪੀ ਉੱਤੇ ਹਜ਼ਾਰਾਂ ਦੁਸ਼ਮਣਾਂ ਦੇ ਖਿਲਾਫ ਲੜਦੇ ਹੋਏ ਇਸ ਚੌਂਕੀ ਨੂੰ 7 ਘੰਟੇ ਆਪਣੇ ਕਬਜ਼ੇ ਚ ਰੱਖਿਆ ਸੀ ਪੂਰੇ 7 ਘੰਟੇ ਆਪਣੇ ਕਬਜ਼ੇ 'ਚ ਰੱਖਿਆ 21 ਸਿੱਖ ਸਿਪਾਹੀਆਂ ਦਾ ਸਭ ਤੋਂ ਵੱਡਾ ਬਲੀਦਾਨ ਸੀ ਜਿਸ ਉੱਤੇ ਹਰ ਇੱਕ ਇੰਡੀਅਨ ਨੂੰ ਆਰਡਰ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ ਤੇ ਇਹ ਆ ਉਹ ਸਾਰਾ ਗੜੀ ਦੇ ਸ਼ਹੀਦਾਂ ਦੇ ਨਾਂ ਆ ਤੁਸੀਂ ਦੇਖ ਸਕਦੇ ਹੋ ਇੰਨਾ ਸ਼ਹੀਦਾਂ ਨੇ ਇੱਥੇ ਆਪਣੀ ਸ਼ਹਾਦਤ ਦਿੱਤੀ ਆ ਤੇ ਇਹ ਧਰਤੀ ਬੜੀ ਮਹਾਨ ਆ ਤੇ ਅੱਜ ਤੁਹਾਨੂੰ ਇਹ ਧਰਤੀ ਦੇ ਕਰਵਾਉਨੇ ਆ ਦਰਸ਼ਨ ਤੇ ਬਹੁਤ ਸੋਹਣਾ ਬਣਿਆ ਹੋਇਆ ਪਾਰਕ ਵਗੈਰਾ ਤੇ ਆ ਜੋ ਅੱਗੇ ਵੀ ਚੱਲਦੇ ਆ ਤੇ ਇਹ ਉਹ ਧਰਤੀ ਆ ਜਿੱਥੇ ਕਿ ਇੱਕ ਇੱਕ ਕਤਰਾ ਖੂਨ ਦਾ ਆਪਣੇ ਸ਼ਹੀਦਾਂ ਨੇ ਡੋਲਿਆ ਤੇ ਜੰਗ ਲੜੀ ਪੂਰਾ ਯੁੱਧ ਲੜਿਆ ਤੇ ਸ਼ਹਾਦਾ ਜਾਮ ਪੀਗੇ ਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ ਆ ਤੁਸੀਂ ਦੇਖ ਸਕਦੇ ਹੋ ਤੇ ਇੱਥੇ ਆ ਕੇ ਪੂਰੀ ਸ਼ਾਂਤੀ ਮਿਲਦੀ ਆ ਪੂਰੇ ਪਾਰਕ ਬਣਿਆ ਹੋਇਆ ਤੇ ਬੜਾ ਸੋਹਣਾ ਇਹ ਸ਼ਹੀਦਾਂ ਦੀ ਧਰਤੀ ਆ ਜਿੱਥੇ ਕਿ ਯਾਦਗਾਰ ਸੰਭਾਲੀ ਗਈ ਆ ਤੇ ਕਾਫੀ ਸੰਗਤ ਇੱਥੇ ਦਰਸ਼ਨਾਂ ਲਈ ਆਉਂਦੀ ਆ ਤੇ ਤੁਸੀਂ ਵੀ ਜੇ ਕਿਤੇ ਫਰੋਜਪੁਰ ਸ਼ਹਿਰ ਆਵੋ ਤਾਂ ਜਰੂਰ ਇਸ ਸਥਾਨ ਦੇ ਦਰਸ਼ਨ ਕਰਿਆ ਜੋ ਬੜਾ ਸਕੂਨ ਮਿਲਦਾ ਹੈ ਇਹ ਆਪਣੇ ਸ਼ਹੀਦਾਂ ਦੀ ਸਖਸ਼ੀਦਾਂ ਦੀ ਇਹ ਮਹਾਨ ਧਰਤੀ ਹੈ ਜਿੱਥੇ ਕਿ ਕਿੰਨੇ ਸ਼ਹੀਦਾਂ ਦੇ ਖੂਨ ਇੱਥੇ ਡੁੱਲੇ ਨੇ ਇਹ ਧਰਤੀ ਉਹ ਧਰਤੀ ਹੈ ਜਿਹੜੀ ਕਿ ਮਹਾਨ ਸ਼ਹੀਦਾਂ ਨੇ ਇੱਥੇ ਕਈ ਘੰਟੇ ਯੁੱਧ ਕਰਨ ਤੋਂ ਬਾਅਦ ਸ਼ਹਾਦਤ ਦਾ ਜਾਮ ਪੀਤਾ ਤੇ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਉਣਾ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਏਮਾਨ ਨੇ ਤੇ ਅੰਦਰੋਂ ਵੀ ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਤੇ ਆਜੋ ਹੁਣ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ ਕਮੈਂਟ ਜਰੂਰ ਕਰਿਆ ਜੋ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਜੋ ਜਿਹੜੇ ਵੀ ਵੀਰ ਭੈਣ ਭਰਾ ਇੱਥੇ ਆਏ ਨੇ ਤੇ ਜਰੂਰ ਕਮੈਂਟ ਕਰਿਆ ਜੋ ਜਿਨ੍ਹਾਂ ਨੇ ਵੀ ਇਹ ਸਾਰਾ ਗੜੀ ਦਾ ਆਓ ਸਮੇਂ ਦੀਆਂ ਸਾਹਮ ਕੇ ਰੱਖੀਆਂ ਤੋਪਾਂ ਉਹ ਤੇ ਦੇਖ ਸਕਦੇ ਹੋ ਇੱਧਰ ਸਾਹਮਣੇ ਖਾਲਸੇ ਦੇ ਨਿਸ਼ਾਨ ਝੂਲਦੇ ਨੇ ਇੱਧਰ ਸ੍ਰੀ ਨਿਸ਼ਾਨ ਸਾਹਿਬ ਲੱਗਾ ਹੋਇਆ ਤੇ ਆਸੇ ਪਾਸੇ ਚਿੜੀਆਂ ਚੀਂਚੀ ਕਰਦੀਆਂ ਤੇ ਬੜੀ ਮਾਨੂ ਸ਼ਾਂਤੀ ਮਿਲਦੀ ਆ ਇੱਧਰ ਸਾਰਾ ਗੜੀ ਮਿਊਜ਼ੀਅਮ ਬਣਿਆ ਹੋਇਆ ਜਿਹੜਾ ਕਿ ਹਾਲੇ ਓਪਨ ਨਹੀਂ ਆ ਕਲੋਜ਼ ਆ ਤੇ ਸਰਦਾਰ ਭਗਵੰਤ ਸਿੰਘ ਮਾਨ ਦਾ ਉਦਘਾਟਨ ਕੀਤਾ ਪਰ ਇਹ ਇਸ ਟਾਈਮ ਹੈਗਾ ਕਲੋਜ਼ਡ ਅਵੇ ਅੰਦਰ ਸਾਰੀਆਂ ਚੀਜ਼ਾਂ ਜੋ ਵੀ ਜਿੱਦਾਂ ਲੜਾਈ ਹੋਈ ਸਾਰਾ ਇੱਧਰ ਮਿਊਜ਼ੀਅਮ ਬਣਿਆ ਹੋਇਆ ਤੇ ਪਰ ਇਸ ਟਾਈਮ ਇਹ ਕਲੋਜ਼ ਆ ਜਦੋਂ ਕਿਤੇ ਓਪਨ ਹੋਇਆ ਫਿਰ ਤੁਹਾਨੂੰ ਜ਼ਰੂਰ ਅੰਦਰ ਦੇ ਵੀ ਦਰਸ਼ਨ ਕਰਾਵਾਂਗੇ ਇਹ ਨਾ ਮਹਾਨ ਸਿੱਖ ਸ਼ਹੀਦਾਂ ਦੇ ਮਬਾਰੋ ਤੁਹਾਨੂੰ ਸ਼ੀਸ਼ੇ 'ਤਨੀ ਦਿਖਾ ਦਿੰਨਾ ਸਾਰਾ ਮਿਊਜ਼ੀਅਮ ਆ ਜੋ ਵੀ ਇਤਿਹਾਸ ਸਾਰਾ ਅੰਦਰ ਵੀ ਲਿਖਿਆ ਹੋਇਆ ਤੇ ਆ ਜੋ ਵੀ ਇਤਿਹਾਾਰ ਬੰਦੂਕਾਂ ਸਾਰਾ ਕੁਝ ਅੰਦਰ ਬਣਿਆ ਆ ਪਰ ਇਸ ਟਾਈਮ ਇਹ ক্লোਜ਼ ਆ ਬਾਕੀ ਕਿਤੇ ਫੇਰ ਆਏ ਤਾਂ ਤੁਹਾਨੂੰ ਮਿਊਜ਼ੀਅਮ ਜ਼ਰੂਰ ਦਿਖਾਵਾਂਗੇ ਤੇ ਬਾਕੀ ਇੱਥੇ ਆ ਕੇ ਜਾਨ ਨੂੰ ਜੀ ਨਹੀਂ ਕਰਦਾ ਸਕੂਨ ਮਿਲਦਾ ਇਹ ਚਿੜੀਆਂ ਜਾਨਵਰ ਚਿੰਚਿੰਗ ਕਰਦੇ ਆ ਤੇ ਬੜਾ ਸੋਹਣਾ ਮਿਊਜ਼ੀਅਮ ਇਹ ਤਿਆਰ ਹੋਇਆ ਬਲਹਾ ਹਲੇ ਓਪਨ ਨਹੀਂ ਹੈਗਾ ਇਸ ਟਾਈਮ ਬਾਕੀ ਟਾਈਮਿੰਗ ਪਤਾ ਨਹੀਂ ਫਿਰ ਕਦੀ ਆਈ ਤੇ ਜ਼ਰੂਰ ਤੁਹਾਨੂੰ ਦਰਸ਼ਨ ਕਰਾਵਾਂਗੇ ਇਹਨਾਂ ਸਿਕ ਸਫਾਈਆਂ ਤੇ ਸਾਨੂੰ ਬੜਾ ਮਾਣ ਤੇ ਸਾਨੂੰ ਫਕਰ ਤੇ ਫਕਰ ਹੋਣਾ ਵੀ ਚਾਹੀਦਾ ਮਾਣ ਹੋਣਾ ਚਾਹੀਦਾ ਆਪਣੀ ਇਸ ਪੰਜਾਬ ਦੀ ਧਰਤੀ ਤੇ ਬਹੁਤ ਜ਼ਿਆਦੇ ਮਹਾਨ ਸ਼ਹੀਦਾਂ ਦੇ ਖੂਨ ਡੁੱਲੇ ਨੇ ਫਿਰ ਜਾ ਕੇ ਇਹ ਧਰਤੀ ਬਣੀ ਆ ਪੰਜਾਬ ਤੇ ਜਿਹੜਾ ਕਿ ਇਤਿਹਾਸ ਆਪਾਂ ਨੂੰ ਪਤਾ ਹੋਣਾ ਚਾਹੀਦਾ ਜਿਹੜੀਆਂ ਏਦਾਂ ਦੀਆਂ ਇਤਿਹਾਸ ਦੀਆਂ ਵੀਡੀਓ ਹੁੰਦੀਆਂ ਜਾਂ ਸਿੱਖਾਂ ਦੇ ਰਿਲੇਟਿਡ ਹੁੰਦੀਆਂ ਸ਼ਹੀਦਾਂ ਦੇ ਰਿਲੇਟਿਡ ਹੁੰਦੀਆਂ ਜਰੂਰ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਜਰੂਰ ਕਰਿਆ ਕਰੋ ਜਿੰਨਾ ਇਤਿਹਾਸ ਮੈਨੂੰ ਪਤਾ ਸੀ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ ਤੇ ਬਾਕੀ ਬਹੁਤ ਸੋਹਣਾ ਇੱਥੇ ਲੱਗਾ ਤੇ ਬੜਾ ਆ ਕੇ ਸਕੂਨ ਮਿਲਦਾ ਇਹ ਹੈਗਾ ਫਰੋਇਪੁਰ ਸ਼ਾਉਣੀ ਤੁਸੀਂ ਕਿਸੇ ਨੂੰ ਵੀ ਸਾਕਾ ਸਾਰਾ ਗੜੀ ਦਾ ਗੁਰੂ ਘਰ ਪੁੱਛ ਪਿਆ ਸਕਦੇ ਹੋ ਸਾਹਮਣੇ ਚੌਂਕ ਚੋਂ ਇਧਰ ਸਾਹਮਣੇ ਸ਼ੇਰ ਸ਼ਾ ਚੌਕ ਆ ਉੱਥੋਂ ਸਿੱਧੀ ਸੜਕ ਜਾਂਦੀ ਹੈ ਫਰੋਜਪੁਰ ਸ਼ਹਿਰ ਨੂੰ ਇਧਰ ਹੈਗੀ ਸ਼ੌਣੀ ਤੇ ਸਾਹਮਣੇ ਤੁਹਾਨੂੰ ਇੱਥੇ ਸਾਰਾ ਗੜੀ ਦਾ ਇਹ ਗੁਰੂ ਘਰ ਦਰਸ਼ਨ ਕਰਨ ਨੂੰ ਮਿਲਣਗੇ ਜਰੂਰ ਇੱਕ ਵਾਰੀ ਕਦੇ ਵੀ ਫਰੋਜਪੁਰ ਸ਼ਹਿਰ ਆਵੋ ਸ਼ੌਣੀ ਆਵੋ ਨੰਗਦੇ ਟੱਪ ਦੇ ਜਰੂਰ ਸਾਰਾ ਗੜੀ ਗੁਰੂ ਘਰ ਜਰੂਰ ਆ ਕੇ ਇੱਕ ਵਾਰੀ ਮੱਥਾ ਟੇਕਿਆ ਜੋ ਇਹ ਸ਼ਹੀਦਾਂ ਦੀ ਧਰਤੀ ਆ ਇੱਥੇ ਆ ਕੇ ਬੜਾ ਸਕੂਨ ਮਿਲਦਾ ਜਿੱਥੇ ਕਿ ਆਪਣੇ ਸਿੱਖ ਸਪਾਹੀਆਂ ਨੇ ਕਿੰਨੇ ਘੰਟੇ ਇੱਥੇ ਯੁੱਧ ਕੀਤਾ ਤੇ ਸ਼ਹਾਦਤ ਦਾ ਜਾਮ ਪੀਤਾ ਤੇ ਇਹ ਧਰਤੀ ਤੇ ਤੇ ਸ਼ਹੀਦਾਂ ਤੇ ਆਪਾਂ ਨੂੰ ਪੂਰਾ ਮਾਣ ਤੇ ਇੱਥੇ ਮੈਂ ਜਦੋਂ ਵੀ ਲੰਘਦਾ ਟੱਪਦਾ ਉਹਨਾਂ ਤੇ ਮੈਂ ਜ਼ਰੂਰ ਇੱਥੇ ਹੋ ਕੇ ਜਾਨਣਾ ਇੱਥੇ ਸ਼ਹੀਦਾਂ ਦੀ ਧਰਤੀ ਤੇ ਆ ਕੇ ਬੜਾ ਸਕੂਨ ਮਿਲਦਾ ਤੇ ਜੋ ਵੀ ਤੁਸੀਂ ਮੰਨ ਦੀ ਆਸਮਰਾਂਤ ਮੰਗੋਗੇ ਜਰੂਰ ਸ਼ਹੀਦ ਪੂਰੀ ਕਰਨਗੇ ਤੇ ਬਹੁਤ ਸੋਹਣਾ ਬਣਿਆ ਆ ਤੁਸੀਂ ਦੇਖ ਸਕਦੇ ਹੋ ਤੇ ਜਰੂਰ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਾਇਆ ਜੇਕੋ ਤੇ ਇਹਨਾਂ ਸਖਸ਼ੀਦਾਂ ਦੇ ਆਪਾਂ ਨੂੰ ਮਾਣ ਹੋਣਾ ਚਾਹੀਦਾ ਤੇ ਜਰੂਰ ਵੀ ਜਿੱਥੇ ਵੀ ਸਖਸ਼ੀਦ ਆਪਣੇ ਹੋਏ ਨੇ ਉਹ ਧਰਤੀ ਨੂੰ ਜ਼ਰੂਰ ਸجدਾ ਕਰੋ ਨਮਸਕਾਰ ਕਰੋ ਮੱਥਾ ਟੇਕ ਕੇ ਜਾਓ ਇਹ ਸ਼ਹੀਦ ਸਿੰਘ ਆਪਣੇ ਲਈ ਸ਼ਹਾਦਤਾਂ ਦਿੱਤੀਆਂ ਤੇ ਆਪਾਂ ਅੱਜ ਜਿਹੜੇ ਕਿ ਆਜ਼ਾਦ ਇਸ ਪੰਜਾਬ ਇਹ ਭਾਰਤ ਦੀ ਧਰਤੀ ਤੇ ਆਪਾਂ ਆਜ਼ਾਦ ਘੁੰਮ ਰਹੇ ਆ ਇਹ ਬਦੌਲਤ ਆ ਆਪਣੇ ਸੇਖ ਸ਼ਹੀਦਾਂ ਦੀ ਸਭ ਤੋਂ ਵੱਧ ਸ਼ਹਾਦਤਾਂ ਆਪਣੇ ਪੰਜਾਬੀਆਂ ਦੀਆਂ ਨੇ ਆਪਣੇ ਸ਼ਹੀਦਾਂ ਦੀਆਂ ਆਪਣੇ ਆਪਣੇ ਪੰਜਾਬੀਆਂ ਦੀਆਂ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦੇ ਕੇ ਇਸ ਭਾਰਤ ਨੂੰ ਆਜ਼ਾਦ ਕਰਾਇਆ ਤੇ ਆਪਾਂ ਪੰਜਾਬ ਦੇ ਵਿੱਚ ਖੁਸ਼हाल ਜੀ ਰਹੇ ਆ ਤੇ ਜਰੂਰ ਆਪਣੇ ਦੇਸ਼ ਪੰਜਾਬ ਲਈ ਕੁਝ ਨਾ ਕੁਝ ਕਰ ਮਟਣ ਦਾ ਜਨੂਨ ਹੋਣਾ ਚਾਹੀਦਾ ਤੇ ਆਪਣੇ ਪੰਜਾਬ ਨਾਲ ਪਿਆਰ ਹੋਣਾ ਚਾਹੀਦਾ ਤੇ ਇਦਾਂ ਦੇ ਮਹਾਨ ਯੋਧਿਆਂ ਦੀ ਧਰਤੀ ਨੂੰ ਹਮੇਸ਼ਾ ਸਲਾਮ ਕਰਦੇ ਰਿਹਾ ਕਰੋ ਤੇ ਇੱਥੇ ਆ ਕੇ ਬੜਾ ਮੈਨੂੰ ਸਕੂਨ ਮਿਲਿਆ ਆ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਇਦਾਂ ਦੀਆਂ ਤੋਹਫਾਂ ਬਣੀਆਂ ਹੋਈਆਂ ਨੇ ਤੇ ਬੜਾ ਵੱਖਰਾ ਹੀ ਬਣਿਆ ਹੋਇਆ ਇਹ ਆ ਤੁਸੀਂ ਦੇਖ ਸਕਦੇ ਹੋ ਇਹਨੂੰ ਕਹਿੰਦੇ ਆ ਜੀ ਗੁਰਦੁਆਰਾ ਸਾਰਾ ਗੜੀ ਸਾਹਿਬ ਜ਼ਰੂਰ ਆਜੋ ਚਾਹੁੰਦੇ ਵਾਦੇ ਰੋ ਰਬ ਤੁਹਾਨੂੰ ਤਰਕੀਆਂ ਬਖਸ਼ੇ